ਪਤਾ ਲੱਗਿਆ ਵੀ ਬੰਨ ਨੂੰ ਖਤਰਾ, ਬੰਨ ਟੁੱਟ ਚੁੱਕਿਆ, ਉਹਦੇ ਲਈ ਵੀ ਕੋਈ ਬੱਚਿਆਂ ਨੂੰ ਵੀ ਸੇਫ ਜਗ੍ਹਾ ਤੇ ਪਹੁੰਚਣ ਲਈ। ਤੇ ਬਾਕੀ ਬੰਨ ਟੁੱਟਣ ਦੇ ਜ਼ਿਆਦਾ ਕਾਰਨ ਤਾਂ ਮਾਈਨਿੰਗ ਦੇ, ਮਾਈਨਿੰਗ ਬਹੁਤ ਜ਼ਿਆਦਾ ਇੱਥੇ ਹੋਈ ਆ। ਇਹੀ ਬੰਨ ਹੁਣ ਲੋਕਾਂ ਦੀ ਸਹਾਇਤਾ ਨਹੀਂ ਬੰਨ ਹੋਣਾ, ਪੰਜਾਬੀ ਲੋਕਾਂ ਦੀ ਸਹਾਇਤਾ ਨਹੀਂ ਬੰਨ ਹੋਣਾ। ਜਿੱਧਰ ਬੰਨਿਆ ਗਿਆ ਉਦੋਂ ਬਾਅਦ ਵੀ ਇੱਥੇ ਕੋਈ ਨਹੀਂ ਆਉਣਾ ਜੀ, ਕੋਈ ਠੇਕੇਦਾਰ ਨਹੀਂ ਆਉਣਾਗਾ।
ਤੇ ਉੱਨੀ ਸੌ ਅਠਾਸੀ ਦੇ ਵਿੱਚ ਵੀ ਹਾਲਾਤ ਜਿਹੜੇ ਕਾਫੀ ਮਾੜੇ ਹੋਏ ਸੀ, ਹੜ੍ਹ ਜਿਹੜੇ ਆਏ ਉਸ ਤੋਂ ਵੀ ਮੇਰਾ ਖਿਆਲ
ਅਠਾਸੀ ਦੇ ਵਿੱਚ ਹੋਏ ਸੀ ਨਾ, ਉਹ ਇੰਨੇ ਦਿਨ ਨਹੀਂ ਪਾਣੀ ਆਇਆ ਸੀ। ਉਹ ਤਿੰਨ ਤੋਂ ਹੀ ਸੁਣਦੇ ਆ ਆਪਦੇ ਬਜ਼ੁਰਗਾਂ ਤੋਂ, ਉਹ ਤਿੰਨ ਤੋਂ ਚਾਰ ਦਿਨ ਪਾਣੀ ਆਇਆ ਸੀ ਜ਼ਿਆਦੇ, ਇੰਨਾ ਪਾਣੀ ਨਹੀਂ ਚੱਲਿਆ ਸੀ। ਇਹਨੂੰ ਤਾਂ ਹੁਣ ਆਪਾਂ ਮੰਨ ਕੇ ਚੱਲੋ ਵੀਹ ਤੋਂ ਪੱਚੀ ਦਿਨ ਹੋ ਗਏ ਪਾਣੀ ਆਏ ਨੂੰ।
ਯਾਨੀ ਕਿ ਬੀਤੇ ਕਈ ਦਹਾਕਿਆਂ ਤੋਂ ਮਾੜਾ ਹੜ੍ਹ ਆਇਆ।
ਹਾਂਜੀ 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 ਸਾਰਿਆਂ ਨਾਲੋਂ ਮਾੜਾ ਦੋ ਹਜ਼ਾਰ ਪੱਚੀ ਦਾ। ਹਾਂਜੀ।
ਨਾ ਬਸ ਜੀ।
ਤਾਂ ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਤੇ ਲੋਕ ਜਿਹੜੇ ਨੇ, ਪਿੰਡ ਵਾਸੀ ਜਿਹੜੇ ਨੇ, ਦੂਰੋਂ ਦੂਰੋਂ ਬਲਕਿ ਜਗਰਾਉਂ ਤੋਂ ਆ ਕੇ ਇੱਥੇ ਸੇਵਾ ਜਿਹੜੀ ਹੈ ਕਰ ਰਹੇ ਨੇ ਤਾਂ ਕਿ ਬਚਾਇਆ ਜਾ ਸਕੇ ਸ਼ਹਿਰ ਨੂੰ, ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ, ਤਣਾਅਪੂਰਨ ਮਾਹੌਲ ਜ਼ਰੂਰ ਹੈ ਲੇਕਿਨ ਸਥਿਤੀ ਹਾਲੇ ਕਿਤੇ ਨਾ ਕਿਤੇ ਕੰਟਰੋਲ ਦੇ ਅੰਡਰ ਹੈ। ਪਾਣੀ ਤੁਸੀਂ ਦੇਖ ਸਕਦੇ ਹੋ, ਵਹਾਅ ਪਾਣੀ ਦਾ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਨੇ। ਦੂਸਰੇ ਹਿੱਸੇ ਤੋਂ ਵੀ ਅ, ਦਰਿਆ ਦਾ ਅਸੀਂ ਤੁਹਾਨੂੰ ਦੂਸਰੇ ਹਿੱਸੇ ਤੋਂ ਵੀ ਤਸਵੀਰਾਂ ਦਿਖਾਈਆਂ ਤੇ ਇਸ ਹਿੱਸੇ ਤੋਂ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਕਿਹਾ ਜਾ ਰਿਹਾ ਕਿ ਜਿੱਥੇ ਅਸੀਂ ਇਸ ਸਮੇਂ ਮੌਜੂਦ ਹੈਗੇ ਆ, ਇਹ ਫਸਲਾਂ ਦਾ ਹਿੱਸੇ ਦੇ ਵਿੱਚ ਹੀ ਆ ਰਿਹਾ ਵੈ ਤੇ ਜੇਕਰ ਪਾਣੀ ਇੱਥੇ।